ਸਤਿ ਸ਼੍ਰੀ ਅਕਾਲ ਦੋਸਤੋ, Job Alert by Aman YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਦੋਸਤੋ, ਇਸ ਪੋਸਟ ਦਾ ਨੋਟੀਫਿਕੇਸ਼ਨ Punjab AND Sind Bank ਵੱਲੋਂ ਜਾਰੀ ਹੋਇਆ ਜੀ। ਇਸ ਵਿੱਚ ਉਮਰ ਹੱਦ 25 ਸਾਲ ਤੋਂ 33 ਸਾਲ ਰਹਿਣ ਵਾਲੀ ਹੈ ਜੀ ਤੇ ਬਹੁਤ ਹੀ ਵਧੀਆ ਮੌਕਾ ਆਇਆ ਜੀ ਇਸ ਪੋਸਟ ਨੂੰ ਅਪਲਾਈ ਕਰਨ ਦਾ। ਤੇ ਇਸ ਪੋਸਟ ਦੀ ਵੀਡੀਓ ਲੈ ਕੇ ਸਭ ਤੋਂ ਪਹਿਲਾਂ ਤੁਹਾਡੇ ਲਈ ਹਾਜ਼ਰ ਹੋ ਚੁੱਕੇ ਹਾਂ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ। ਦੋਸਤੋ, ਇਸ ਪੋਸਟ ਵਿੱਚ ਕੁਆਲੀਫਿਕੇਸ਼ਨ ਤੇ ਏਜ ਕਿੰਨੀ ਹੋਵੇਗੀ ਤੇ ਕੌਣ-ਕੌਣ ਇਸ ਨੂੰ ਅਪਲਾਈ ਕਰ ਸਕਦਾ ਹੈ ਤੇ ਇਸ ਪੋਸਟ ਨੂੰ ਅਪਲਾਈ ਕਿਵੇਂ ਕਰਨਾ ਹੈ, ਇਸ ਦੀ ਪੂਰੀ ਜਾਣਕਾਰੀ ਵੀਡੀਓ ਵਿੱਚ ਡਿਟੇਲ 'ਚ ਦੇਵਾਂਗੇ ਜੀ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਮੇਰੇ ਚੈਨਲ Job Alert by Aman ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਦੇਣਾ ਜੀ ਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਛੱਡ ਦੇਣਾ, ਤਾਂ ਜੋ ਆਉਣ ਵਾਲੀਆਂ ਵੀਡੀਓ ਦੀਆਂ ਨਵੀਆਂ-ਨਵੀਆਂ ਜਾਣਕਾਰੀਆਂ ਤੁਹਾਡੇ ਲਈ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਇਹ ਪੋਸਟ Punjab AND Sind Bank ਵੱਲੋਂ ਰਿਲੇਸ਼ਨਸ਼ਿਪ ਮੈਨੇਜਰ ਦੀਆਂ ਅਸਾਮੀਆਂ ਦੀ ਮੰਗ ਕਰਦੀ ਹੈ ਜੀ। ਇਹਦੇ ਵਿੱਚ ਟੋਟਲ ਅਸਾਮੀਆਂ 30 ਹਨ ਜੀ। ਇਹਦੀ ਲਾਸਟ ਡੇਟ 18/6/2025 ਤੱਕ ਆਨਲਾਈਨ ਅਪਲਾਈ ਕੈਂਡੀਡੇਟ ਕਰ ਸਕਦਾ ਹੈ ਜੀ। ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਕੈਂਡੀਡੇਟ ਇੰਡੀਅਨ ਸਿਟੀਜ਼ਨ ਹੋਣਾ ਚਾਹੀਦਾ ਹੈ। ਏਜ ਇਹਦੇ ਵਿੱਚ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਜੀ, 25 ਸਾਲ ਤੋਂ 33 ਸਾਲ ਤੱਕ ਹੋਣੀ ਚਾਹੀਦੀ ਹੈ ਜੀ। ਏਜ ਰਿਲੈਕਸੇਸ਼ਨ ਵੀ ਮਿਲੇਗਾ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਰੈਗੂਲਰ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਜੀ ਤੇ ਫੁੱਲ ਟਾਈਮ ਹੋਵੇ, ਕਿਸੇ ਵੀ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਜੀ। ਤੇ ਇਸ ਦੇ ਵਿੱਚ ਰਿਲੇਸ਼ਨਸ਼ਿਪ ਮੈਨੇਜਰ ਦਾ 3 ਸਾਲ ਦਾ ਐਕਸਪੀਰੀਅੰਸ ਜ਼ਰੂਰ ਚਾਹੀਦਾ ਹੈ ਜੀ। ਇਹ ਜੋ 3 ਸਾਲ ਦਾ ਐਕਸਪੀਰੀਅੰਸ ਹੈ, ਇਹ ਕਿਸੇ ਵੀ ਕਾਰਪੋਰੇਸ਼ਨ ਸੈਕਟਰ ਦੇ ਵਿੱਚ ਹੋ ਸਕਦਾ ਹੈ ਜੀ। ਤਾਂ ਇਹ ਜੌਬ ਫਰੈਸ਼ਰ ਲਈ ਨਹੀਂ ਹੈ ਜੀ। ਇਹ ਜੌਬ ਬ੍ਰਾਂਚ ਦੀ ਹੈ ਜੀ, ਜੋ ਕਿ ਕੰਟਰੈਕਟ ਬੇਸ ਤੇ ਰਹਿਣ ਵਾਲੀ ਹੈ। ਕੰਟਰੈਕਟ ਇਸ ਦਾ 1 ਸਾਲ ਦਾ ਹੋਵੇਗਾ ਜੀ ਤੇ ਇਸ ਨੂੰ ਅੱਗੇ 3 ਸਾਲ ਤੱਕ ਵਧਾਇਆ ਜਾ ਸਕਦਾ ਹੈ। ਇਸ ਦਾ ਪ੍ਰੋਬੇਸ਼ਨ ਪੀਰੀਅਡ ਵੀ 6 ਮੰਥ ਦਾ ਹੋਵੇਗਾ ਜੀ। ਪੋਸਟਿੰਗ ਆਲ ਇੰਡੀਆ ਕਿਤੇ ਵੀ ਹੋ ਸਕਦੀ ਹੈ ਜੀ। ਆਪਾਂ ਸਿਲੈਕਸ਼ਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਰਿਟਨ ਟੈਸਟ ਹੋਵੇਗਾ ਜੀ, ਪਰਸਨਲ ਇੰਟਰਵਿਊ ਵੀ ਹੋਵੇਗੀ ਜੀ ਕੈਂਡੀਡੇਟ ਦੀ। ਐਗਜ਼ਾਮ ਪੰਜਾਬ ਦੇ ਵਿੱਚ ਪਟਿਆਲਾ ਅਤੇ ਜਲੰਧਰ ਵਿੱਚ ਹੋਵੇਗਾ ਜੀ। ਪੋਸਟ ਭਰਨ ਤੋਂ ਪਹਿਲਾਂ ਇੱਕ ਵਾਰ ਟਰਮ ਐਂਡ ਕੰਡੀਸ਼ਨ ਜ਼ਰੂਰ ਪੜ੍ਹ ਲੈਣਾ ਜੀ। Punjab AND Sind Bank ਵਿੱਚ ਬਹੁਤ ਹੀ ਵਧੀਆ ਮੌਕਾ ਹੈ ਜੀ ਇਸ ਪੋਸਟ ਨੂੰ ਭਰਨ ਦਾ। ਇਸ ਪੋਸਟ ਦਾ ਲਿੰਕ ਆਪਣੇ WhatsApp channel ਤੇ ਦੇ ਦਿੱਤਾ ਜਾਵੇਗਾ ਤੇ WhatsApp channel ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਹੈ ਜੀ। ਕੈਂਡੀਡੇਟ ਉਸ ਲਿੰਕ ਤੇ ਜਾ ਕੇ ਪੋਸਟ ਨੂੰ ਅਪਲਾਈ ਕਰ ਸਕਦਾ ਹੈ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ, ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਕਿਸੇ ਲੋੜਵੰਦ ਵੀਰ ਦਾ ਇਸ ਪੋਸਟ ਨੂੰ ਭਰ ਕੇ ਜੌਬ ਲੱਗ ਸਕੇ।
ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।